ਨਾਭਾ ਸ਼ਹਿਰ ਦੇ ਨੇੜਲੇ ਪੈਂਦੇ ਪਿੰਡ ਚੌਧਰੀ ਮਾਜਰਾ ਵਿਖੇ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ ਪਹੁੰਚੇ ਅਤੇ ਉਹਨਾਂ ਦੇ ਨਾਲ ਨਾਭਾ ਦੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਤੇ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦੇ ਚੇਅਰਮੈਨ ਜੱਸੀ ਸੋਹਿਆਵਾਲਾ ਵੀ ਮੌਜੂਦ ਰਹੇ। ਉੱਥੇ ਹੀ ਲੋਕਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਅਤੇ ਉੱਥੇ ਹੀ ਕੈਬਨਿਟ ਮੰਤਰੀ ਜੋੜੇ ਮਾਜਰਾ ਨੇ ਕਿਹਾ ਕਿ ਪੰਜਾਬ ਭਰ ਵਿੱਚ ਇੱਕੋ ਇਮਾਨਦਾਰ ਪਾਰਟੀ ਹੈ, ਉਹ ਹੈ ਆਮ ਆਦਮੀ ਪਾਰਟੀ, ਜੋ ਗਰੀਬ ਲੋਕਾਂ ਨਾਲ ਖੜ੍ਹੀ ਹੈ।
ਮੈਨੀਫੈਸਟੋ ਬਣਦਾ ਹੈ। ਹਰ ਇੱਕ ਪਾਰਟੀ ਜਦੋਂ ਵੀ ਚੋਣ ਮੈਨੀਫੈਸਟੋ ਬਣਾਉਂਦੀ ਆ, ਉਹ ਉਹਦੇ 'ਚ ਵਾਅਦੇ ਕਰਦੀ ਆ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ।
ਆ ਪਹੁੰਚ ਗਏ ਸਟੇਜ ਤੇ ਲਾਲੀ ਕੁਲਵਰਪਾਲ ਸਿੰਘ, ਬਲਵਿੰਦਰ ਸਿੰਘ।
ਚੌਧਰੀ ਮਾਜਰਾ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਅਸੀਂ ਇੱਥੇ ਟਰੈਕਟਰ ਰੈਲੀ ਤੇ ਜਨਸਭਾ ਰੱਖੀ ਹੈ ਜੀ। ਬਹੁਤ ਵੱਡਾ ਇਕੱਠ, ਤਕਰੀਬਨ 1500 ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ ਔਰ ਤਕਰੀਬਨ 200 ਪਰਿਵਾਰ ਜਿਹੜੇ ਆ ਟਕਸਾਲੀ ਅਕਾਲੀ, ਜਿਨ੍ਹਾਂ ਦਾ ਇਸ ਹਲਕੇ ਦੇ ਵਿੱਚ ਬੜਾ ਆਧਾਰ ਹੈ, ਉਹ ਸਾਰੇ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਆ। ਉਹਨਾਂ ਦਾ ਬਹੁਤ ਬਹੁਤ ਸਵਾਗਤ ਆ, ਜੀ ਆਇਆਂ ਨੂੰ ਉਹਨਾਂ ਨੂੰ। ਔਰ ਡਾਕਟਰ ਬਲਬੀਰ ਜੀ ਨੇ ਪਹੁੰਚਣਾ ਸੀ, ਪਰ ਉਹਨਾਂ ਦੀ ਜਗ੍ਹਾ ਚੇਤਨ ਸਿੰਘ ਜੋੜੇ ਮਾਜਰਾ ਸਾਹਿਬ ਸਪੈਸ਼ਲ ਸਾਨੂੰ ਸ਼ਾਬਾਸ਼ੀ ਦੇਣ ਵਾਸਤੇ ਪਹੁੰਚ ਰਹੇ ਆ ਤੇ ਇਹ ਠਾਠਾਂ ਮਾਰਦਾ ਇਕੱਠ ਜਿਹੜਾ ਦੱਸ ਰਿਹਾ ਕਿ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਵੱਡੇ ਫਰਕ ਨਾਲ ਜਿੱਤ ਰਹੇ।
ਕੀ ਉਮੀਦ ਲੱਗਦਾ ਵੀ ਚੌਧਰੀ ਮਾਜਰੇ ਇੰਨਾ ਇਕੱਠ ਕਰਿਆ, ਪਹਿਲੀ ਵਾਰ ਕਦੇ ਦੇਖਣ ਨੂੰ ਮਿਲਿਆ ਇਕੱਠ ਨੂੰ?
ਨਹੀਂ, ਦੇਖੋ, ਹਰੇਕ ਪਿੰਡ 'ਚ ਹੋ ਰਿਹਾ ਜੀ। ਇਸ ਤੋਂ ਪਹਿਲਾਂ ਅਸੀਂ ਘਣੀਵਾਲ ਜਾ ਕੇ ਆਏ ਹਾਂ, ਪਾਲੀਆ ਖੁਰਦ ਜਾ ਕੇ ਆਏ ਹਾਂ, ਸਵੇਰੇ ਟੌੜੇ ਜਾ ਕੇ ਆਏ ਹਾਂ ਜੀ। ਸਾਰੇ ਪਾਸੇ ਇਕੱਠ ਬਹੁਤ ਹੋ ਰਿਹਾ ਜੀ, ਬੱਲੇ ਬੱਲੇ ਹੋਈ ਪਈ ਆ। ਔਰ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਆ ਤਾਂ ਨਾਭਾ ਵਿਧਾਨ ਸਭਾ ਇੱਕ ਤਰਫਾ ਹੁੰਦਾ ਜਾ ਰਿਹਾ, ਚਾਰੇ ਪਾਸੇ ਝਾੜੂ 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 ਹੋਈ ਪਈ ਹੈ ਜੀ।
ਉਮੀਦ ਹੈ ਕਿ ਵੈਸੇ ਸੀਟ ਪੱਕੀ ਆ?
ਉਮੀਦ ਨਹੀਂ ਜੀ, 1000% ਆਮ ਆਦਮੀ ਪਾਰਟੀ, ਡਾਕਟਰ ਬਲਬੀਰ ਸਿੰਘ ਜਿੱਤ ਰਿਹਾ ਜੀ।
ਚੌਧਰੀ ਮਾਜਰੇ।
ਨਾਭੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ। 2022 ਦੀ ਤਰ੍ਹਾਂ ਉਸ ਤੋਂ ਵੀ ਵੱਧ ਕੇ ਜਿਹੜਾ 24 ਦੇ ਵਿੱਚ ਜਿਹੜਾ ਲੋਕ ਸਭਾ ਦੀ ਚੋਣਾਂ ਹੋ ਰਹੀਆਂ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ। ਅੱਜ ਨਾ ਨਾ ਕਰਦੇ 10 ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਸ਼ਾਮਲ ਹੋਈਆਂ ਨੇ। ਬਹੁਤ ਵੱਡੇ ਇਕੱਠ ਅਕਾਲੀ ਦਲ, ਕਾਂਗਰਸ, ਬੀਜੇਪੀ ਨੂੰ ਛੱਡ ਕੇ ਜਿਹੜੇ ਆ ਅੱਜ ਸ਼ਾਮਲ ਹੋਏ ਨੇ। ਪਿੰਡ ਚੌਧਰੀ ਮਾਜਰਾ, ਨਾਭਾ ਦਾ ਪਿੰਡ ਚੌਧਰੀ ਮਾਜਰਾ, ਇੱਥੇ ਗਲੀਆਂ ਦੇ ਵਿੱਚ ਦੇਖੋ ਤੁਸੀਂ ਭੀੜ ਹੀ ਭੀੜ ਲੱਗੀ ਪਈ ਐ, ਐਂ ਲੱਗਦਾ ਜਿਵੇਂ ਮੇਲਾ ਲੱਗਿਆ ਹੋਵੇ। ਸੋ ਕਹਿਣ ਦਾ ਭਾਵ ਇੱਕ ਮਾੜੀ ਜਿਹੀ ਛੋਟੀ ਜਿਹੀ ਮੀਟਿੰਗ ਰੱਖੀ ਸੀਗੀ, ਰੈਲੀ ਕੀ ਮਹਾ ਰੈਲੀ ਬਣ ਗਈ। ਕਹਿਣ ਦਾ ਭਾਵ ਇਹ ਵੀ ਲੋਕਾਂ ਦਾ ਬਹੁਤ ਵੱਡਾ ਜਿਹੜਾ ਹੁੰਗਾਰਾ ਮਿਲ ਰਿਹਾ ਤੇ ਆਮ ਆਦਮੀ ਪਾਰਟੀ 13-0 ਦੇ ਨਾਲ ਜਿਹੜਾ ਪੰਜਾਬ ਜਿੱਤੇਗੀ। ਜਿਵੇਂ 2022 ਦੇ ਵਿੱਚ 92 ਸੀਟਾਂ ਲੈ ਕੇ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ, 13-0 ਦਾ ਰਿਕਾਰਡ ਜਿਹੜੀ ਆਮ ਆਦਮੀ ਪਾਰਟੀ ਬਣਾਏਗੀ, ਇਹ ਤੁਹਾਡੇ ਸਾਹਮਣੇ ਹੈ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਤੇ ਬਹੁਤ ਜੋਸ਼ ਦੇ ਨਾਲ ਜਿਹੜਾ ਲੋਕਾਂ ਵਿੱਚ ਹੁੰਗਾਰਾ ਹੈਗਾ, ਕਿਉਂਕਿ ਜਿਹੜੀ ਫ੍ਰੀ ਬਿਜਲੀ ਮਿਲ ਰਹੀ ਹੈ, ਹੋਰ ਬਹੁਤ ਸਾਰੇ ਕੰਮ ਜਿਹੜੇ ਕਿਸਾਨਾਂ ਨੂੰ ਬਿਜਲੀ ਮਿਲ ਰਹੀ ਹੈ, ਦਿਨ ਦੇ ਵਿੱਚ ਬਿਜਲੀ ਮਿਲ ਰਹੀ ਹੈ, ਸਕੂਲ ਤੇ ਐਜੂਕੇਸ਼ਨ ਨੂੰ ਲੈ ਕੇ, ਸਿੱਖਿਆ ਤੇ ਐਜੂਕੇਸ਼ਨ ਨੂੰ ਲੈ ਕੇ, ਸਿਹਤ ਨੂੰ ਲੈ ਕੇ ਬਹੁਤ ਵੱਡੇ ਵੱਡੇ ਜਿਹੜੇ ਕੰਮ ਕੀਤੇ ਨੇ, ਲੋਕਾਂ ਦੇ ਵਿੱਚ ਬਹੁਤ ਪਿਆਰ ਮਿਲ ਰਿਹਾ ਪਾਰਟੀ ਨੂੰ। ਉਮੀਦ ਹੈ ਕਿ ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ ਲੋਕ ਸਭਾ ਸੀਟ ਜਿਹੜੀ ਹੈ ਉਹ ਨਾ ਨਾ ਕਰਦੇ 2 ਤੋਂ 2.5 ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤਣਗੇ। ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਸੀਟ ਲੈ ਕੇ ਜਾ ਰਹੇ
ਸਿਮਰਨ ਚੌਹਾਨ
ਹੈ ਜੀ,
ਮਤਲਬ ਉਮੀਦ ਹੈ ਕਿ 5 ਸੀਟ ਹੈਗੀ ਪੱਕੀ।
ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਕਾਪਰ ਸਾਹਿਬ, ਮੈਂ ਬੇਨਤੀ ਕਰੂੰਗਾ ਚੇਤਨ ਸਿੰਘ ਜੋੜੇ ਮਾਜਰਾ ਪੰਜਾਬ ਸਰਕਾਰ ਆਪਣੇ ਲਫ਼ਜ਼ਾਂ ਨਾਲ ਸਾਂਝ ਪਾਉਣ ਔਰ ਸਾਰਿਆਂ ਦੇ ਪਰਿਵਾਰਾਂ ਨੂੰ ਜੀ ਆਇਆਂ ਕਹਿਣ।
ਉਹ ਮੈਂ ਕਿਹਾ 13-0 ਜੀ, 13-0, 13-0 ਦੇ ਅੰਕੜਾ ਪਹਿਲੀ ਵਾਰੀ ਇਤਿਹਾਸ ਵਿੱਚ ਬਣੂਗਾ। ਤੁਸੀਂ ਦੇਖੋ, ਜਿਵੇਂ 22 ਦੇ ਵਿੱਚ ਹਨੇਰੀ ਸੀ, ਹੁਣ ਤੂਫਾਨ ਹੈ ਤੂਫਾਨ, ਕਿਉਂਕਿ ਬਹੁਤ ਜ਼ਿਆਦਾ ਤੁਸੀਂ ਆਪ ਹੀ ਦੇਖ ਲਓ, ਤੁਸੀਂ ਰਿਕਾਰਡ ਕਰ ਲਓ, ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ ਤੇ ਬਹੁਤ ਵੱਡੇ ਫਰਕ ਦੇ ਨਾਲ ਸਾਰੇ ਕੈਂਡੀਡੇਟ ਜਿੱਤਣਗੇ ਜੀ।
ਬਹੁਤ ਬਹੁਤ
ਜਿਨ੍ਹਾਂ ਨੇ 2 ਸਾਲ ਦੇ ਵਿੱਚ ਹੀ ਜਿਹੜੇ ਕੀਤੇ ਹੋਏ ਵਾਅਦੇ ਨੇ, ਜੋ ਅਸੀਂ 2022 ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ, ਉਹ ਤਕਰੀਬਨ 80% ਜਿਹੜੇ ਵਾਅਦੇ ਨੇ ਪੂਰੇ ਕੀਤੇ ਨੇ। ਬਾਕੀ ਜਿਹੜੇ ਰਹਿੰਦੇ ਨੇ ਉਹ ਹਜੇ 3 ਸਾਲ ਪਏ ਨੇ। ਉਹਨਾਂ ਦੇ ਨਾਲ ਹੀ ਹੋਰ ਜਿਹੜੇ ਬਿਨਾਂ ਵਾਅਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ। ਸੋ ਮੁੱਖ ਮੰਤਰੀ ਸਾਹਿਬ ਵੱਲੋਂ ਹਰ ਇੱਕ ਕਦਮ, ਜੋ ਵੀ ਕਦਮ ਪੁੱਟਿਆ ਗਿਆ, ਉਹ ਪੰਜਾਬ ਦੇ ਭਲੇ ਲਈ, ਆਮ ਨਾਗਰਿਕ ਦੇ ਹਿੱਤ ਲਈ ਔਰ ਸਭ ਦੇ ਫਾਇਦੇ ਵਾਸਤੇ ਜਿਹੜੇ ਕਦਮ ਨੇ ਜਿਹੜੇ ਉਹ ਪੁੱਟੇ ਗਏ।
ਸੁਨੀਲ ਜਾਖੜ ਨੇ ਚਿੱਠੀ ਲਿਖੀ ਆ ਚੋਣ ਕਮਿਸ਼ਨ ਨੂੰ, ਕਹਿੰਦੇ ਸਾਨੂੰ ਡਰ ਆ ਵੀ ਵੋਟ ਨਹੀਂ ਪੈਣ ਦੇਣੀ ਕਿਸਾਨਾਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹਨਾਂ ਤਾਂ ਵਾਕਈ ਨਹੀਂ ਪੈਣੀ, ਸੱਚੀ ਗੱਲ ਹੈ, ਉਹਨਾਂ ਨੂੰ ਵਾਕਈ ਨਹੀਂ ਪੈਣੀ, ਕਿਉਂਕਿ ਉਹਨਾਂ ਨੇ 10 ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ। 10 ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ 10 ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ। ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ, ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੇ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ, ਪਰ ਪੰਜਾਬ ਦੇ ਹਿੱਸੇ ਆਇਆ ਕੁਛ ਨਹੀਂ ਹੈ। ਕੇਂਦਰ ਨੇ ਹਮੇਸ਼ਾ ਮਤਰੇਈ ਮਾਂ ਵਾਲਾ ਵਿਹਾਰ ਹੈ ਜਿਹੜਾ ਉਹ ਪੰਜਾਬ ਨਾਲ ਕੀਤਾ। ਸੋ ਇਸ ਕਰਕੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਔਰ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਚੰਗਾ ਸਬਕ ਸਿਖਾਉਣਗੇ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਜੇਕਰ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਆ, ਦੇਸ਼ ਲਈ ਘਾਤਕ ਆ, ਹਾਨੀਕਾਰਕ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਕੀ ਘਾਤਕ ਹੈ? ਕੋਈ ਘਾਤਕ ਨਹੀਂ।
ਦੇਸ਼ ਦੇ ਲਈ ਹਾਨੀਕਾਰਕ।
ਦੇਖੋ, ਸਭ ਤੋਂ ਘਾਤਕ ਤਾਂ ਇਹ ਮੋਦੀ ਹੈ ਜਿਹੜਾ ਇੰਨਾ ਕੱਟੜ ਹੈ ਔਰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਆਪਸ ਵਿੱਚ। ਅਸੀਂ ਜਿਹੜਾ ਦੇਸ਼, ਆਪਣਾ ਦੇਸ਼ ਹੈ, ਭਾਰਤ ਹੈ, ਉਹ ਇੱਕ ਗੁਲਦਸਤਾ ਹੈ, ਉਹਦੇ ਵਿੱਚ ਰੰਗ ਬਰੰਗੇ ਫੁੱਲ ਨੇ, ਸਭ ਧਰਮਾਂ ਦਾ ਸਤਿਕਾਰ ਹੈ। ਪਰ ਇਹ ਮੋਦੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਭਰਮਾਉਣ ਦੀ, ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ, ਅਸੀਂ ਸਾਰੇ ਇੱਕੋ ਹੀ ਹਾਂ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਅਸੀਂ ਜੇ ਸਿੱਖ ਹਾਂ ਤਾਂ ਅਸੀਂ ਮੰਦਿਰ 'ਚ ਵੀ ਮੱਥਾ ਟੇਕਦੇ ਹਾਂ, ਮਸਜਿਦ ਵੀ ਟੇਕਦੇ ਹਾਂ, ਗਿਰਜਾ ਘਰ 'ਚ ਵੀ ਮੱਥਾ ਟੇਕਦੇ ਹਾਂ। ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ, ਜਿਹੜੇ ਧਾਰਮਿਕ ਸਥਾਨ ਨੇ ਉਹ ਸਭ ਵਾਸਤੇ ਖੁੱਲ੍ਹੇ ਹੁੰਦੇ ਨੇ। ਸੋ ਇਸ ਕਰਕੇ ਇਹਨਾਂ 'ਚ ਵੰਡੀ ਨਾ ਪਾ ਕੇ ਸਭ ਨੂੰ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ ਉਹ ਦੇਣਾ ਚਾਹੀਦਾ।
ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਲਾਇਸੈਂਸ ਦਿੰਦੇ ਆ ਨਸ਼ੇ ਦੇ ਸੌਦਾਗਰਾਂ ਨੂੰ ਤੇ ਆਪ ਹੋਲਸੇਲਰ।
ਨਹੀਂ, ਅਸੀਂ 2 ਸਾਲ 'ਚ ਹੀ ਸੇਲਰ ਬਣ ਗਏ। ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਦੇ ਜਿਹੜਾ ਖੰਡਾਏ ਹੋਏ ਕੰਡੇ ਨੇ, ਅਸੀਂ ਤਾਂ ਉਹਨਾਂ ਨੂੰ ਚੁਗਣ ਲੱਗੇ ਹੋਏ ਹਾਂ। ਔਰ ਜੇ ਮੋਦੀ ਸਾਹਿਬ ਆਹੀ ਕਹਿ ਰਹੇ ਨੇ, ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਜੇ ਵੱਡਾ ਇਹਦਾ ਨਸ਼ੇ ਦਾ ਸਭ ਤੋਂ ਵੱਡਾ ਕੋਈ ਪੈਡਲਰ ਹੈ ਤਾਂ ਉਹ ਬੀਜੇਪੀ ਆ, ਕਿਉਂਕਿ ਜਿਹੜੇ ਪੋਰਟ ਨੇ ਉਹ ਅਡਾਨੀ ਨੂੰ ਦਿੱਤੇ ਹੋਏ ਨੇ। ਤੁਸੀਂ ਦੇਖਿਆ ਪਿਛਲੇ ਸਮੇਂ ਦਰਮਿਆਨ ਕਿੱਡੀ ਵੱਡੀ ਖੇਪ ਹੈ ਜਿਹੜੀ ਉਹ ਤੋਂ ਪੋਰਟ ਤੋਂ ਫੜੀ ਗਈ ਸੀ, ਪਰ ਉਹਨਾਂ ਨੇ ਉਸ ਤੇ ਕਾਰਵਾਈ ਕੀ ਕੀਤੀ? ਕੋਈ ਕਾਰਵਾਈ ਨਹੀਂ ਕੀਤੀ। ਅਸਲ ਦੇ ਵਿੱਚ ਸਹੀ ਮਾਇਨੇ 'ਚ ਨਸ਼ਾ ਹੈ ਜਿਹੜਾ ਉਹ ਬੀਜੇਪੀ ਜਿਹੜੀ ਉਹੀ ਵਿਕਾ ਰਹੀ ਹੈ, ਉਹਨਾਂ ਦੀਆਂ ਪੋਰਟਾਂ ਰਾਹੀਂ ਆ ਰਿਹਾ। ਬਾਰਡਰਾਂ ਤੇ ਜੇ ਆਪਾਂ ਗੱਲ ਕਰੀਏ, ਉੱਥੇ ਕਿਹੜੀਆਂ ਫੋਰਸਾਂ ਨੇ, ਜਿਹੜੀ ਬੀਐਸਐਫ ਹੈ ਜਾਂ ਹੋਰ ਹੈ, ਉਹ ਕਿਹਦੇ ਅੰਡਰ ਹੈ? ਉਹ ਕੇਂਦਰ ਦੇ ਅੰਡਰ ਹੈ। ਫਿਰ ਕੇਂਦਰ ਨੂੰ ਆਪਣਾ ਕੱਸਣਾ ਚਾਹੀਦਾ ਸਕੰਜਾ। ਕੋਈ ਜਿਹੜੇ ਨਾਈਜੀਰੀਆ ਤੋਂ ਆ ਕੇ ਲੈ ਕੇ ਆ ਰਹੇ ਨੇ, ਉਹ ਕਿਹਦੇ ਰਾਹੀਂ ਆ ਰਹੇ ਨੇ? ਉਹ ਕੇਂਦਰ ਦੀਆਂ ਸਿਕਿਉਰਟੀਆਂ ਨੇ ਉੱਥੇ ਲੱਗੀਆਂ ਹੋਈਆਂ, ਉਹ ਕੇਂਦਰ ਕਰਾ ਰਿਹਾ, ਬੀਜੇਪੀ ਕਰਾ ਰਹੀ ਹੈ, ਮੋਦੀ ਕਰਾ ਰਿਹਾ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਸਭ ਨੂੰ ਕੜਾ ਸੰਦੇਸ਼ ਹੈ ਕਿ ਨਸ਼ਾ ਵੇਚਣ ਵਾਲਾ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਉਹ ਪਾਰਟੀ ਦਾ ਕਾਰਜਕਰਤਾ, ਚਾਹੇ ਕਿਸੇ ਵੀ ਪਾਰਟੀ ਦਾ ਕਾਰਜਕਰਤਾ ਹੋਵੇ ਜਾਂ ਕੋਈ ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ।
ਜਿਹੜਾ ਫੇਰੀ ਆ 2 ਦਿਨ ਦੀ, ਉਹਦਾ ਅਸਰ ਹੋਵੇਗਾ ਮੋਦੀ ਦਾ ਪੰਜਾਬ 'ਚ?
ਨਹੀਂ, ਮੋਦੀ ਦੀ ਕੀ ਫੇਰੀ ਹੈ ਜੀ? ਜਿਹੜਾ 5-500 ਰੁਪਈਆ ਦੇ ਕੇ ਵਿਚਾਰੇ ਲੈ ਕੇ ਆਏ ਨੇ, ਉਹਨਾਂ ਨੇ ਕੀ ਉਹ ਕਰਨਾ? ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਚੁੱਲ੍ਹੇ ਤੱਕ ਮਤਲਬ ਹੈ, ਉਹਨਾਂ ਦਾ ਚੁੱਲ੍ਹਿਆਂ ਦੀ ਤਾਂ ਅੱਗ ਮੋਦੀ ਨੇ ਬੁਝਾਤੀ। ਸੋ ਇਸ ਕਰਕੇ ਕੋਈ ਇਹਦੇ ਨਾਲ ਫਰਕ ਨਹੀਂ ਪੈਣਾ। ਲੋਕ ਪਹਿਲੇ ਆਪਦਾ ਮਨ ਹੈ ਜਿਹੜਾ ਬਣਾ ਚੁੱਕੇ ਨੇ, ਉਹ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਸਮਰਥਨ ਦੇਣਗੇ ਔਰ ਵੱਡੇ ਮਾਰਜਨ ਨਾਲ ਜਿੱਤ ਕੇ 13 13 ਲੋਕ ਸਭਾ ਸੀਟਾਂ ਜਿਹੜੀਆਂ ਸਾਡੇ ਐਮਪੀ ਨੇ ਉਹ ਕੇਂਦਰ 'ਚ ਜਾਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।